ਢੋਲਾ ਢੋਲਾ ਹਾਏ ਢੋਲਾ, ਓਏ ਸਾਰੇ ਨੱਚੀਏ ਹਾਏ ਢੋਲਾ, ਓਏ ਸਾਰੇ ਨੱਚੀਏ ਹਾਏ ਢੋਲਾ। ਹਾਏ ਢੋਲਾ, ਢੋਲਾ ਢੋਲਾ, ਹਾਏ ਢੋਲਾ, ਹੁਣ ਮੈਂ ਪੱਕੀ ਦਾ ਫੜਨੀ।
ਹੁਣ ਬੜੀਆਂ ਇੱਕ ਸਾਥ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਥ ਜੋੜੀਆਂ, ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਥ ਜੋੜੀਆਂ, ਹੁਣ ਬੜੀਆਂ। ਸਾਰੇ ਬੋਲੋ।
आपका आवाज है नहीं।
ਕਹਿੰਦੀ ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੜੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਦੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਦੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਦੇ ਵਿੱਚ। ਚਲ ਪਾ।
ਕੀ ਨੱਚਣਾ? ਦੁੱਧ ਬੱਕਰੀ ਦਾ ਪੀਤਾ ਇਹਨਾਂ ਨੇ ਕੀ ਨੱਚਣਾ? ਦੁੱਧ ਬੱਕਰੀ ਦਾ ਪੀਤਾ ਇਹਨਾਂ ਨੇ ਕੀ ਨੱਚਣਾ? ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਲਿਆਂਦੀ ਆਰ ਸਾਰੀ ਦੁਨੀਆ ਦੇ, ਬਾਪੂ ਨਾ ਸਰਦਾਰ ਸਾਰੀ ਦੁਨੀਆ ਦੇ, ਬਾਪੂ ਨਾ ਸਰਦਾਰ ਸਾਰੀ ਦੁਨੀਆ ਦੇ।
ਸਾਰਿਆਂ ਦੀ ਜਾਣਕਾਰੀ ਹਿੱਤ ਦੱਸ ਦਈਏ ਕਿ ਆਪਣੇ ਵਿਚਕਾਰ ਅਹ, ਇੱਕ ਤਾਂ ਬਹੁਤ ਹੀ ਫੇਮਸ ਜੋੜੀ ਅੱਜ ਸਾਡੇ ਵਿਚਕਾਰ ਹਾਜ਼ਰ ਹੋਏ ਨੇ। ਇਹਨਾਂ ਦੀ ਬੇਟੀ ਕੈਥਰੀਨ ਆਪਾਂ ਨੂੰ ਢੋਲ ਵਜਾ ਕੇ ਦਿਖਾਊਗੀ। ਥੋੜੀ ਦੇਰ ਅਹ, ਰੁਕ ਕੇ ਆਪਾਂ ਇਹਨਾਂ ਦਾ ਢੋਲ ਸੁਣਾਂਗੇ
ਤੇ ਢੋਲ ਤੇ ਨੱਚ ਵੀ ਸਕਦੇ ਆ।
ਇਸ ਤੋਂ ਇਲਾਵਾ ਆਪਣੇ ਅਹ, ਵਿਚਕਾਰ ਪੰਜਾਬੀ ਫੋਕ ਸਿੰਗਰ ਹਰਪ੍ਰੀਤ ਕੌਰ ਸੁਖੀ ਬਰਾੜ
ਫਿਰ ਮੈਂ ਨਹੀਂ ਵਿਚਾਰੇ ਨੂੰ ਡਾਇਆ।
ਮੈਂ ਅਨਾਉਂਸ ਕਰ
ਮੈਂ ਤਾਂ ਕਦੀ ਚੱਲੂਗੀ।
ਅਸੀਂ ਤੇਰੇ ਆਈਆਂ ਨੀ ਰੁਪਿੰਦਰ, ਦਾਣਾ ਪਾਣੀ ਹਾਜ਼ਰ ਕਰ। ਅਸੀਂ ਤੇਰੇ ਆਈਆਂ ਨੀ ਰੁਪਿੰਦਰ, ਦਾਣਾ ਪਾਣੀ ਹਾਜ਼ਰ ਕਰ। ਅੱਤ ਗਰਮੀ ਨੇ ਕੀਤੀ ਨੀ, ਕੋਈ ਠੰਡਾ ਪਾਣੀ ਹਾਜ਼ਰ ਕਰ। ਚੱਕੋ ਕੁੜੇ।
ਚੱਲ ਮਾਰੇ ਚੱਲ। ਜਾ ਮੇਰਾ ਭੂਆ ਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ।
ਜੁੱਤੀ ਤੇਰੀ ਭੀੜੇ ਪੰਜੇ ਦੀ, ਜੁੱਤੀ ਤੇਰੀ ਭੀੜੇ ਪੰਜੇ ਦੀ, ਪਾਗ ਬੰਦੇ ਦਾ ਜੋੜਾ ਨੀ ਮੈਂ ਤੇਰਾ ਹਮਦਰਦੀ, ਭਾਰ ਚੱਲਿਆ ਕਰ ਥੋੜਾ ਨੀ ਮੈਂ ਤੇਰਾ ਹਮਦਰਦੀ, ਭਾਰ ਚੱਲਿਆ ਕਰ ਥੋੜਾ ਨੀ ਮੈਂ ਤੇਰਾ ਹਮਦਰਦੀ, ਭਾਰ ਚੱਲਿਆ ਕਰ ਥੋੜਾ ਨੀ। ਨੀ ਕੁੜੀਓ ਮੇਰਾ ਪੈਂਦੀ ਠੰਡ ਕੁੜੀਓ, ਆਵਾਜ਼ ਨਾ ਪੈਂਦੀ ਠੰਡ ਕੁੜੀਓ, ਲੋਈ ਕੁੜੀਓ, ਵੀਰਾਂ ਬਾਝੋਂ ਨਾ ਸਾਕ ਨਾ ਕੋਈ ਕੁੜੀਓ, ਵੀਰਾਂ ਬਾਝੋਂ ਨਾ ਸਾਕ ਨਾ ਕੋਈ ਕੁੜੀਓ। ਮੈਂ ਤਾਂ ਤੈਨੂੰ ਲੈਣ ਆ ਗਿਆ, ਕੋਲ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨੀ ਲੱਗਦਾ, ਕੱਲੇ ਭੌਰ ਦਾ ਚਿੱਤ ਨੀ ਲੱਗਦਾ, ਸੁਣੀ ਹਵੇਲੀ ਗੂੰਜੇ। ਕਿਹੜਾ ਮੇਰੇ ਕੱਪੜੇ ਧੋਵੇ, ਕੌਣ ਆਂਗਣ ਤੋਂ ਹੂੰਝ ਲੈ ਕੇ ਜਾਊਗਾ?
ਮੋਤੀ ਬਾਗ ਦੀਆਂ
ਕੁੰਜਨ ਲੈ ਕੇ ਜਾਊਗਾ,
ਮੋਤੀ ਬਾਗ ਦੀਆਂ ਕੁੰਜਨ ਲੈ ਕੇ ਜਾਊਂਗਾ,
ਮੋਤੀ ਬਾਗ ਦੀਆਂ ਕੁੰਜਨ ਲੈ ਕੇ ਜਾਊਂਗਾ।
ਨੱਚ ਲਓ ਭਾਈ।
ਸੂਹੇ ਸੂਹੇ ਫੁੱਲ ਲੱਗੇ।
ਟੋਕਰੀ ਨਾਲ।
ਮੇਰਾ ਰਾਜਾ ਤੇਰਾ ਮੇਰੀ ਮਾਂ, ਬਾਪੂ ਮੇਰਾ ਰਾਜਾ ਤੇਰਾ ਮੇਰੀ ਮਾਂ, ਬਾਪੂ ਮੇਰਾ ਰਾਜਾ ਤੇਰਾ ਮੇਰੀ ਮਾਂ, ਬਾਪੂ ਮੇਰਾ ਰਾਜਾ ਤੇਰਾ ਮੇਰੀ ਮਾਂ।
ਲੈ ਵੀ ਬੋਲੀ ਆਈ ਜਿੱਥੋਂ ਸਾਰੇ ਚੀਜ਼ਾਂ ਬਣ ਗਈਆਂ, ਠੀਕ ਹੈ? ਧਿਆਨ ਨਾਲ ਸੁਣੋ। ਬੀਕਾਨੇਰ ਤੋਂ ਊਠ ਲਿਆਂਦਾ, ਬੀਕਾਨੇਰ ਤੋਂ ਊਠ ਲਿਆਂਦਾ, ਦੇ ਕੇ ਰੋਕ ਪਚਾਸੀ, ਬਈ ਸ਼ਹਿਰੇ ਦੇ ਵਿੱਚ ਝਾਂਜਰ ਬਣਦੀ, ਸ਼ਹਿਰੇ ਦੇ ਵਿੱਚ ਝਾਂਜਰ ਬਣਦੀ, ਬੀਚਰ ਬਣਦੀ ਕਾਠੀ, ਭਾਈ ਭਾਈ ਗੋਰੇ ਬਣਦੇ ਟਾਕੂਏ, ਭਾਈ ਭਾਈ ਗੋਰੇ ਬਣਦੇ ਟਾਕੂਏ, ਰੁੱਲੇ ਬੜੇ ਗੜਾਸੀ, ਰੌਂਕੇ ਦੇ ਵਿੱਚ ਕੁੰਡੇ ਬਣਦੀ, ਸ਼ਹਿਰ ਭਦੌੜ ਕਾਠੀ, ਬਈ ਹਿੰਮਤਪੁਰ ਵਿੱਚ ਬਣਦੇ ਆ ਕਈਆਂ ਕਾਸੀ, ਦੂਰ ਨਹੀਂ ਤੰਗ ਚੜਦਾ ਬੋਦੇ ਤੇ ਮਨ ਦਾ ਬੋਦੇ ਤੇ, ਮਨ ਦਾ ਬੋਦੇ ਤੇ ਦੁਕਾਨ ਵਾਲੇ ਭਾਈ ਨੂੰ ਕਹੀ ਆ ਵੀ ਦੇ ਦੇ, ਆ ਵੀ ਦੇ ਦੇ, ਆ ਵੀ ਦੇ ਦੇ। ਭਾਈ ਲਈ ਜਾਵੇ, ਲਈ ਜਾਵੇ। ਬਾਪੂ ਨਾਲੇ ਨਾ ਮਾੜੇ ਜਾਏ ਇਹਨੂੰ ਹੁੱਜ ਜੀ ਮਾਰੇ ਬੇਬੇ ਨੂੰ, ਮੈਂ ਹੱਦੀ ਤੂੰ ਸਾਡੇ ਨਾ ਇਹ ਕਿੱਥੇ ਡਰਨ ਵਾਲੀ, ਆਪਾਂ ਤੁਹਾਨੂੰ ਪਤਾ ਹੀ ਹੈ ਭਾਈ। ਭਾਈ ਔਰ ਇਹ ਸਮਝਦੀ ਹੈ ਜਦ ਵੀ ਸੂਟ ਲਈ ਗਈ, ਲਈ ਗਈ, ਜਦ ਭਾਈ ਨੇ ਬਣਾਇਆ ਬਿੱਲ, ਕਹਿੰਦਾ
ਪਿੰਡ ਛਾਂਟਿਆ ਰੂੜਾ
ਪਿੰਡਾਂ ਵਿੱਚੋਂ ਪਿੰਡ, ਚਲੋ ਲੈ ਕੁੜੀ।
ਪਿੰਡਾਂ ਵਿੱਚੋਂ ਪਿੰਡ ਸੁਣੀਆ, ਪਿੰਡ ਛਾਂਟਿਆ ਰੂੜਾ ਵੀ ਰੂੜੇ ਦੀਆਂ ਕੁੜੀਆਂ ਸੁਣੀਆਂ, ਰੂੜੇ ਦੀਆਂ ਕੁੜੀਆਂ ਸੁਣੀਆਂ ਕਰਦੀਆਂ ਗੋਹਾ ਕੂੜਾ, ਆਉਂਦੇ ਜਾਂਦੇ ਨੂੰ ਚੌਕੀਆਂ ਪਾਉਣੇ ਸਾਡੇ ਹਾਲ ਦੀ, ਕਰਦੇ ਮੁੰਡੇ ਸਾਡੇ ਹਾਲ ਦੀ।
ਕਿੱਥੇ ਲੈ ਮਾਈਕ ਡੋਲਿਆ ਵਗਦੀ ਰਾਵੀ ਦੇ ਵਿੱਚ ਸੁਰਮਾ ਕਿਨੇ ਡੋਲਿਆ, ਸੱਸੜੀ ਦਾ ਪੁੱਤ ਕਦੇ ਹੱਸ ਕੇ ਨਾ ਬੋਲਿਆ, ਸੱਸੜੀ ਦਾ ਪੁੱਤ ਕਦੇ ਹੱਸ ਕੇ ਨਾ ਬੋਲਿਆ। ਥੱਬਾ ਸਾਰਾ ਮੇਰਾ ਫੋਨ ਕਿੱਥੇ? ਅਰੇ ਕੁੱਤੇ ਦੇ ਗਿੱਧਾ ਨੀ ਪੈਂਦਾ, ਥੱਬਾ ਸਾਰਾ ਕੁੜੀਆਂ ਦਾ। ਹਰੀ ਹਰੀ ਕਣਕ
ਤੇ ਦੁਆਬੇ ਦੀ, ਜਿਹੜੀ ਗਿੱਧਾ ਨੀ ਪਾਉ ਰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਉ ਰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਉ ਰਨ ਬਾਬੇ ਦੀ।
ਤੇਰੀ
ਮੇਰੀ ਜੋੜੀ ਜਿਵੇਂ ਦੁੱਧ
ਤੇ ਮਲਾਈ ਆ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਮੇਰੇ ਕੋਲ ਝੋਲਾ ਜਿਹਨੇ ਦਸ
ਤੇਰੀ ਪਾਈ ਆ, ਝੋਲਾ ਜਿਹਨੇ ਦੱਸ ਤੇਰੀ ਪਾਈ ਆ। ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ।
ਮੰਮੀ ਨੱਚੀ ਜਾਂਦੀ ਏ ਤੇ ਡੈਡੀ ਨੋਟ ਵਾਰਦਾ।
ਮੰਮੀ ਨੱਚੀ ਜਾਂਦੀ
ਏ ਤੇ ਡੈਡੀ ਨੋਟ ਵਾਰਦਾ। ਪਤਾ ਲੱਗੂ ਇਹਨਾਂ ਦੋਨਾਂ
ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਅੰਬ ਮੇਰੀ ਮੰਮੀ ਦਾ। ਮੇਰੀ ਮੰਮੀ ਦਾ ਗੋਰਾ ਗੋਰਾ ਰੰਗ ਮੇਰੀ ਮੰਮੀ ਦਾ।
ਸਾਡੀ ਵਾਰੀ ਆਈ, ਸਾਡੇ ਡੰਕਾ ਮੁੱਕਿਆ।
ਕਿਸ ਨੂੰ ਹਾਲ ਸੁਣਾਵਾਂ, ਚੁੱਠੀਆਂ ਰੰਗ ਪੈਂਦਾ, ਕਿਹੜੀ ਛਾਉਣੀ ਲਵਾ ਲਿਆ ਨਾਵਾਂ। ਚੁੱਠੀਆਂ ਰੰਗ ਪੈਂਦਾ, ਕਿਹੜੀ ਛਾਉਣੀ ਲਵਾ ਲਿਆ, ਚੁੱਠੀਆਂ ਰੰਗ ਪੈਂਦਾ।
ਕੁੜੀਏ ਚੱਲ ਕੁੜੀਏ, ਦੀਦੀ ਅਸੀਂ ਕਰਾਂਗੇ ਫੜੀਏ ਭਾਈ ਕੱਪੜਾ ਕਰਾਉਣ ਲੱਗੇ। ਤੇਲੇ ਦੀ ਮੈਂ ਰੂੰ ਪੰਜਾਈ, ਉਹ ਵੀ ਚੜ ਗਈ ਛੱਤੇ। ਦੇਖੋ ਨੀ ਮੇਰੇ ਹਾਣ ਦੀ ਓ ਮੇਰਾ ਜੇਠ ਪੂਣੀਆਂ ਵੱਟੇ। ਦੇਖੋ ਨੀ ਮੇਰੇ ਹਾਣ ਦੀ ਓ ਮੇਰਾ ਜੇਠ ਪੂਣੀਆਂ ਵੱਟੇ। ਦੇਖੋ ਨੀ ਮੇਰੇ ਹਾਣ ਦੀ ਓ ਮੇਰਾ ਜੇਠ ਪੂਣੀਆਂ ਵੱਟੇ। ਮਾਪਿਆਂ ਨੇ ਪਾਏ, ਮੇਰੇ ਮਾਪਿਆਂ ਨੇ ਪਾਏ, ਇੱਕੋ ਦਰੀ ਪਿਓ ਦੇ ਕਰਦਾ ਨੀ। ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ।
ਘਰ ਸੁਣੀ ਦੀ ਸੋਭਾ
ਭਾਰ ਸਹਿਣਾ ਜੋਗਾ, ਲੱਗ ਮੇਰਾ ਪਤਲਾ ਜਿਹਾ, ਭਾਰ ਸਹਿਣਾ ਜੋਗਾ।
ਘੋੜਾ ਪਾਰਨਾ ਨੀ, ਘੋੜਾ ਆਨਾ ਨੀ, ਮੇਰਾ ਨਾਲਾ ਢਿੱਲਾ ਹੋ ਗਿਆ। ਸਾਨੂੰ ਤੁੰਬਾ ਸੁਣਾ ਜਾ ਇੱਕ ਤਾਲ ਦਾ ਨੀ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਲ ਦਾ ਨੀ।
ਪਿੱਪਲਾਂ ਵੇ ਮੇਰੇ ਪਿੰਡ ਦਿਆ, ਤੇਰੀਆਂ ਠੰਡੀਆਂ ਛਾਵਾਂ ਵੇ, ਢਾਬ ਤੇਰੀ ਦਾ ਗੰਧਲਾ ਪਾਣੀ, ਢਾਬ ਤੇਰੀ ਦਾ ਗੰਧਲਾ ਪਾਣੀ, ਉੱਤੋਂ
ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਜੇਠ ਪੂਣੀਆਂ ਵੱਟੇ।
ਛੋੜੇ ਪਾਵੇ
ਜੀ ਪੰਜਾਬੀ ਸੱਭਿਆਚਾਰ ਦੀ ਲੋਕਧਾਰਾ ਦੀ ਸੇਵਾ ਲਗਾਤਾਰ ਕਰਦੇ ਆ ਰਹੇ ਆ। ਅਸੀਂ ਬਚਪਨ ਤੋਂ ਇਹਨਾਂ ਨੂੰ ਦੇਖਦੇ ਆ ਰਹੇ ਆ ਤੇ ਬੜੀ ਖੂਬਸੂਰਤ ਗੱਲ ਆ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ। ਤੇ ਹੁਣ ਇਹਨਾਂ ਦਾ ਗੀਤ ਕੱਲ੍ਹ ਨੂੰ ਰਿਲੀਜ਼ ਹੋ ਰਿਹਾ, ਉਹਦਾ ਆਪਾਂ ਪੋਸਟਰ ਵੀ ਰਿਲੀਜ਼ ਕਰਨਾ ਸਾਰਿਆਂ ਨੇ।
ਬੰਦਾ ਮੁੰਡਿਆ ਸੂਟਾਂ ਨਾਲ ਲਾ ਕੇ, ਸੋਹਣੇ ਸੋਹਣੇ ਪਾਉਣਾ ਕੱਪੜੇ, ਸੋਹਣੇ ਸੋਹਣੇ ਪਾਉਣਾ ਕੱਪੜੇ, ਪੌਣੀ ਬਾਹਰ ਖਾ ਕੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ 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 ਖਾ ਕੇ ਤੂੰ ਮੇਰੇ ਮਨ ਲੱਗਿਆ।